ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਮੇਰੇ ਭਰਾ ਠੀਕ ਠਾਕ? ਲਓ ਜੀ, ਇੱਕ ਰਿਕਾਰਡ ਹੋਰ ਇੱਕ ਟੁੱਟਿਆ ਵਾ, ਲੈ ਕੇ ਆਇਆ। ਝੋਟੀ ਦੇਖੋ, ਚਾਰ ਪੰਜ ਸਾਲ ਦੇ ਕਰੀਬ ਹੋ ਗਈ ਇਹਦੀ ਉਮਰ ਝੋਟੀ ਦੀ, ਹਨਾ। ਤੇ ਸਾਲ ਡੇਢ ਸਾਲ ਤੋਂ ਮਤਲਬ ਇਹਨੂੰ ਚਾਰ ਤਿੰਨ ਚਾਰ ਵਾਰੀ ਸੀਮਨ ਲੱਗਾ ਪਹਿਲਾਂ ਮੇਰੇ ਤੋਂ, ਤਿੰਨ ਚਾਰ ਵਾਰੀ ਇਹ ਝੋਟੇ ਕੋ ਹੋਈ ਆ, ਨਹੀਂ ਇਹ ਗੱਭਣ ਹੋਈ ਵੀ। ਤੇ ਅੱਜ ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਇਹ ਝੋਟੀ ਮੈਂ ਗੱਭਣ ਕਰ ਦਿੱਤੀ ਹੈ, ਚੈੱਕ ਪਾਸ ਕਰ ਦਿੱਤੀ ਹੈ। ਬਾਂਹ ਵੀ ਵੇਖ ਲਓ ਅਜੇ ਤੁਸੀਂ ਇਦਾਂ ਹੀ ਆ। ਤੇ ਅੱਜ ਚਲੋ ਦੋ ਮਹੀਨਿਆਂ ਦੇ ਕਰੀਬ ਆਪਾਂ ਚੈੱਕ ਕਰਤੀ ਹੈ, ਪਾਸ ਹੋ ਗਈ ਉਹਦੀ ਕਿਰਪਾ। ਤੇ ਬਾਬੇ ਉਹ ਵੀ ਰਿਕਾਰਡ ਹੀ ਟੁੱਟਦਾ ਜੇ, ਇਹ ਬੜੀ ਵੱਡੀ ਗੱਲ ਹੁੰਦੀ ਜੇ। ਉਮ ਕੱਦ ਕਾਠੀ ਵੇਖੋ, ਉਮਰ ਵੇਖੋ ਇਹਦੀ ਕਿੰਨੀ ਆ, ਹਨਾ। ਤੇ ਬੜੀ ਮਿਹਰ ਹੈ ਸੱਚੇ ਪਾਤਸ਼ਾਹ ਦੀ, ਚਲੋ ਰਿਕਾਰਡ ਟੁੱਟਿਆ ਵਾ। ਤੇ ਬਾਕੀ ਆਪਾਂ ਪਾਪਾ ਜੀ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਦੀ ਝੋਟੀ ਆ, ਹਨਾ, ਉਹਨਾਂ ਨੂੰ ਆਪਾਂ ਲਿਆਵਾਂਗੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਠੀਕ ਠਾਕ।
ਹਾਂਜੀ ਹਾਂਜੀ, ਦੱਸਿਓ ਮਾੜਾ ਜਿਹਾ ਕਿ ਆਪਣਾ ਕਿੰਨੀ ਵਾਰੀ ਝੋਟੀ ਆਪਣੀ ਇਹ ਗੱਭਣ ਹੋਈ ਜੇ ਪਹਿਲਾਂ?
ਇਹ ਝੋਟੀ ਭਾਜੀ ਤਿੰਨ ਕੁ ਵਾਰਾਂ ਮਾਲੀ ਕੋ ਕਰਾਈ ਹੈ ਤੇ ਦੋ ਤਿੰਨ ਵਾਰੀ ਟੀਕਾ ਵੀ ਲਵਾਇਆ ਇਹਨੂੰ।
ਹਾਂਜੀ ਹਾਂਜੀ।
ਤੇ ਹੁਣ ਢਿੱਲੋਂ ਸਾਹਿਬ ਨੇ ਦਵਾਈ ਦਵਾਈ ਭਰੀ ਆ ਤੇ ਟੀਕਾ ਭਰਿਆ ਤੇ ਝੋਟੀ ਬਣ ਗਈ ਹੈ।
ਚਲੋ ਅੱਜ ਗੱਭਣ ਹੋ ਗਈ, ਅੱਜ ਖੁਸ਼ੀ ਹੋਈ ਪੂਰੀ।
ਅੱਜ ਪੰਜਾਹ ਪੰਜਾਹ ਦਿਨ ਬਾਅਦ ਚੈੱਕ ਕੀਤੀ ਹੈ ਤੇ ਝੋਟੀ ਬਣ ਗਈ ਹੈ।
ਹਾਂ, ਇਹ ਬੜੇ ਚਿਰ ਦੇ, ਦੱਸਾਂ ਗੱਲ ਕੀ ਨਾ, ਵੇਖੋ ਵੀਰ ਜੀ, ਇਹ ਬੜੇ ਚਿਰ ਦੇ ਚਲੋ ਵਿਚਾਰੇ ਇਹ ਵੀ ਜ਼ੋਰ ਲਾਉਣ ਡੇ ਸੀ। ਮਤਲਬ ਜਦੋਂ ਛੇ ਸੱਤ ਵਾਰੀ ਜਾਨਵਰ ਬਣਿਆ ਹੋਵੇ ਤੇ ਬੰਦਾ ਅੱਕ ਜਾਂਦਾ ਵਾ, ਤੰਗ ਹੁੰਦਾ ਵਾ, ਹਨਾ। ਤੇ ਜੇ ਕੋਈ ਆਪਣੀ ਵੀਡੀਓ ਕਿਸੇ ਤੱਕ ਪਹੁੰਚਦੀ ਆ, ਕੋਈ ਵੇਂਹਦਾ ਵਾ, ਉਹਦਾ ਵੀ ਆਪਾਂ ਹੌਸਲਾ ਬਣ ਕੇ ਜਾਂਦੇ ਆ, ਕਿਉਂਕਿ ਇਹ ਜਾਨਵਰ ਨਾ ਗੱਭਣ ਹੁੰਦਾ ਤੇ ਹਨਾ, ਮਤਲਬ ਫਿਰ ਗਾਂਹ ਆਪਾਂ ਨੂੰ ਹੋਰ ਬੰਨੇ ਧੱਕਣਾ ਪੈਂਦਾ ਵਾ। ਤੇ ਕਿੱਦਾਂ ਹੀ ਆਸ ਯਕੀਨ ਹੈਗਾ ਸੀ ਮੁੰਡੇ ਤੇ ਕੰਮ ਕਾਰ ਤੇ, ਦੱਸਿਓ ਮਾੜਾ ਜਿਹਾ।
ਉਹ
ਨਹੀਂ ਨਹੀਂ, ਦੱਸੋ ਯਕੀਨ।
ਯਕੀਨ ਯਕੀਨ ਕੀਤਾ ਤੇ ਤਾਂ ਹੀ ਇਹਨਾਂ ਨੂੰ ਦੋ ਤਿੰਨ ਵਾਰੀ ਸੱਦਿਆ। ਤੇ ਬਾਕੀ ਚਲੋ ਚੰਗਾ ਕੰਮ ਕਰਦੇ ਆ ਤੇ ਵਧੀਆ, ਦੁਨੀਆ ਗਾਂਹ ਵੀ ਹੋਰ ਵੀ ਸੱਦਦਾ ਕੋਈ ਇਹਨਾਂ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਮਹਾਰਾਜ ਖੁਸ਼ੀ ਬੜੀ ਖੁਸ਼ੀ ਹੋਈ ਅੱਜ ਝੋਟੀ ਬਣੀ ਆ, ਨਹੀਂ ਤੇ ਸੱਤ ਅੱਠ ਮਹੀਨੇ ਹੋ ਗਏ ਇਸ ਤਰ੍ਹਾਂ ਹੀ ਖਰਾਬ ਹੋਣ ਡੇ।
ਬਾਕੀ ਕਿੰਨੀ ਖੁਸ਼ੀ ਖੁਸ਼ੀ ਕਿੰਨੀ ਅੱਜ, ਵਧੀਆ ਹਾਂ, ਵੇਖੋ ਜੀ ਵੇਖੋ, ਬੜੇ ਤੰਗ ਹੀ ਇਹ ਵੀ ਵਿਚਾਰੇ, ਹਨਾ। ਤੇ ਇੱਕ ਰਿਪੀਟਰ ਜਾਨਵਰ ਜਦੋਂ ਗੱਭਣ ਹੁੰਦਾ ਵਾ ਤੇ ਬੜੀ ਖੁਸ਼ੀ ਹੁੰਦੀ ਆ। ਇਹਨਾਂ ਤੋਂ ਜ਼ਿਆਦਾ ਇਹਨਾਂ ਤੋਂ ਜ਼ਿਆਦਾ ਖੁਸ਼ੀ ਬਾਬਿਓ ਮੈਨੂੰ ਆ, ਮਤਲਬ ਇਹਨਾਂ ਤੋਂ ਜ਼ਿਆਦਾ ਖੁਸ਼ੀ ਮੈਨੂੰ ਆ, ਕਿਉਂਕਿ ਇਹ ਚੀਜ਼ ਨੂੰ ਰਿਕਾਰਡ ਕਰਨ ਦਾ ਫਰਜ਼ ਆ ਮੇਰਾ। ਤੇ ਮੇਰੇ ਭਰਾ ਹੁਣ ਮੈਂ ਇਹਨਾਂ ਵਾਂਗੂ ਥੋੜ੍ਹਾ, ਹਨਾ, ਦੂਜੇ ਚੈਨਲਾਂ ਵਾਂਗੂ ਮਸ਼ਹੂਰੀ ਕਰਨੀ ਕਿਸੇ ਚੀਜ਼ ਦੀ, ਉਹ ਜਿਹੜੇ ਮਸ਼ਹੂਰੀਆਂ ਕਰਦੇ ਨੇ, ਜਿਹੜੇ ਕੋਈ ਰਿਜ਼ਲਟ ਨਹੀਂ ਵਿਖਾਉਂਦੇ। ਹੁਣ ਮੈਂ ਫੀਲਡ 'ਚ ਕਿਸੇ ਦੇ ਘਰ 'ਚ ਬਹਿ ਕੇ ਜਾਨਵਰ ਗੱਭਣ ਕੀਤਾ ਵਾ, ਰਿਜ਼ਲਟ ਦਿੱਤਾ ਵਾ ਇਹ ਚੀਜ਼ ਦਾ, ਦਿੱਤਾ ਨਾ ਬਾਬਾ ਜੀ, ਦੱਸੋ ਮਾੜਾ ਜਿਹਾ।
ਹਾਂਜੀ ਹਾਂਜੀ।
ਮੈਂ ਇਹ ਚੀਜ਼ ਦਾ ਰਿਜ਼ਲਟ ਦਿੱਤਾ, ਮੈਂ ਝੋਟੀ ਗੱਭਣ ਕਰਕੇ ਦਿੱਤੀ ਆ, ਹਨਾ। ਇਹ ਚੀਜ਼ ਨੂੰ ਕੋਈ ਸਪੋਰਟ ਨਹੀਂ ਕਰਦਾ, ਇਹ ਚੀਜ਼ ਨੂੰ ਕੋਈ ਸਪੋਰਟ ਨਹੀਂ ਕਰਦਾ, ਇਹ ਚੀਜ਼ ਨੂੰ ਕੋਈ ਲਾਈਕ ਨਹੀਂ ਕਰਦਾ, ਹਨਾ। ਤੇ ਜਿਹੜੇ ਫੇਕ ਵੀਡੀਓ ਬਣਾਈ ਜਾਂਦੇ ਨੇ, ਮਸ਼ਹੂਰੀਆਂ ਕਰੀ ਜਾਂਦੇ ਨੇ, ਉਹਨਾਂ ਦੇ ਨਾਲ ਲੋਕ ਜੁੜੇ ਹੋਏ ਨੇ, ਉਹਨਾਂ ਨੂੰ ਵਿਊ ਦੇ ਰਹੇ ਨੇ, ਪਰ ਜਿਹੜਾ ਰਿਜ਼ਲਟ ਦੇ ਰਿਹਾ ਉਹਨੂੰ ਕੋਈ ਵਿਊ ਨਹੀਂ ਦਿੰਦਾ ਹੈਗਾ। ਜਿਹੜਾ ਮਿਹਨਤ ਕਰਕੇ ਦਿਖਾ ਰਿਹਾ ਉਹਨੂੰ ਕੋਈ ਵਿਊ ਨਹੀਂ ਦਿੰਦਾ ਹੈਗਾ। ਆਹ ਕੰਮ ਹੈ ਲੋਕਾਂ ਦਾ ਸਪੋਰਟ, ਜਿਹੜੀ ਸੱਚ ਨੂੰ ਉਹਨੂੰ ਨਹੀਂ ਜੇ ਸਪੋਰਟ ਕਰਦੇ ਲੋਕ, ਠੀਕ ਹੈ ਨਾ?
ਹਾਂਜੀ ਹਾਂਜੀ।
ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ?
ਕਰਨ ਕਰਨੀ ਚਾਹੀਦੀ ਹੈ।
ਹੁਣ ਆਪਾਂ ਘਰ ਦੇ ਵਿੱਚ ਬੈਠੇ ਅੱਜ ਝੋਟੀ ਗੱਭਣ ਕੀਤੀ ਆਪਣੀ, ਹਨਾ, ਛੇ ਸੱਤ ਵਾਰੀ ਬਣੀ।
ਹਾਂਜੀ।
ਇਹ ਚੀਜ਼ ਨੂੰ ਸਪੋਰਟ ਕਰਿਆ ਕਰੋ ਯਾਰ, ਜਿਹੜੀ ਚੰਗੀ ਚੀਜ਼ ਹੈ ਨਾ ਉਹਨੂੰ ਸਪੋਰਟ ਕਰੋ ਮੇਰੇ ਵੀਰ। ਸਮਝਿਆ ਕਰੋ ਕਿਹੜੀ ਚੀਜ਼ ਫੇਕ ਆ, ਕਿਹੜੀ ਚੀਜ਼ ਰੀਅਲ ਆ, ਹਨਾ। ਤੇ ਤਾਂ ਹੀ ਕਹਿੰਦੇ ਆ ਕਿ ਜਿਹੜੇ ਸਾਰਿਆਂ ਨਾਲ ਬਹਿੰਦੇ ਆਪਾਂ ਉਹਨਾਂ ਨਾਲ ਨਹੀਂ ਬਹਿੰਦੇ, ਠੀਕ ਹੈ ਨਾ। ਕੰਮ ਸਾਡੇ ਵੱਖਰੇ ਆ, ਕੰਮ ਦੇ ਤੌਰ ਤਰੀਕੇ ਵੱਖਰੇ ਨੇ, ਠੀਕ ਹੈ ਨਾ। ਫੀਸ ਫੂਸ ਵੀ ਨਹੀਂ ਆਪਣੀ ਕੋਈ, ਨਾਰਮਲ ਹੀ ਹੈ ਨਾ, ਕੋਈ ਜ਼ਿਆਦਾ ਤਾਂ ਨਹੀਂ ਹੈ ਨਾ।
ਨਹੀਂ ਨਹੀਂ, ਜ਼ਿਆਦਾ ਕੋਈ ਨਹੀਂ, ਪੰਦਰਾਂ
ਆਪਾਂ ਇਹ ਨਹੀਂ ਕਿ ਝੋਟੀ ਗੱਭਣ ਕੀਤੀ ਆ ਤੇ ਪਤਾ ਨਹੀਂ ਕਿੰਨੀ ਕੁ ਫੀਸ ਲੈ ਲਈਦੀ ਆ ਜਾਂ ਕਿੱਦਾਂ ਵਾ।
ਦੋ।
ਇੱਕ ਸੇਵਾ ਦੇ ਰੂਪ 'ਚ ਕੰਮ ਕਰੀਦਾ, ਇੱਕ ਕੰਮ ਕਰਕੇ ਦਿਖਾ ਲਈਦਾ, ਰਿਜ਼ਲਟ ਦਈਦਾ। ਵੇਖੋ ਬੜੇ ਤੰਗ ਹੁੰਦੇ ਨੇ ਯਾਰ ਲੋਕ, ਮੈਂ ਦੁੱਖ ਇਹਨਾਂ ਦਾ ਸਮਝਦਾ ਵਾਂ, ਇਹ ਚੀਜ਼ ਦਾ ਦੁੱਖ ਵੀਰ ਜੀ ਸਮਝੀਦਾ ਵਾ, ਠੀਕ ਹੈ ਨਾ। ਤੇ ਇਹ ਕਰਕੇ ਮੇਰਾ ਭਰਾ ਤੁਹਾਡਾ ਫਰਜ਼ ਹੈ ਵੀਡੀਓ ਸ਼ੇਅਰ ਕਰਨ ਦਾ। ਮੈਂ ਬਾਰ-ਬਾਰ ਚਲੋ ਬੋਲਦਾ ਚੰਗਾ ਨਹੀਂ ਲੱਗਦਾ, ਪਰ ਤੁਹਾਡਾ ਫਰਜ਼ ਬਣਦਾ ਸ਼ੇਅਰ ਕਰਨ ਦਾ। ਜੇ ਕਿਸੇ ਤੱਕ ਵੀਡੀਓ ਪਾਉਣੀ ਦੀ ਹੈ ਤਾਂ ਉਹਦਾ ਹੌਸਲਾ ਬਣੀਦਾ ਵਾ, ਠੀਕ ਹੈ ਨਾ। ਤੁਹਾਡੀ ਵੀ ਸੇਵਾ ਵਾ, ਤੁਸੀਂ ਵੀ ਸ਼ੇਅਰ ਕਰਿਆ ਕਰੋ, ਠੀਕ ਹੈ ਨਾ। ਜੇ ਤੁਸੀਂ ਸੇਵਾ ਸ਼ੇਅਰ ਕਰਦੇ ਹੋ, ਬੜੀ ਵੱਡੀ ਸੇਵਾ ਵਾ ਇਹ, ਤੇ ਜ਼ਰੂਰ ਸ਼ੇਅਰ ਜੇ ਆਪਾਂ ਕਰਨ ਦੇ ਤਾਂ ਤੁਹਾਡਾ ਵੀ ਫਰਜ਼ ਆ, ਤੇ ਇਹ ਫਰਜ਼ ਨੂੰ ਮੰਨਿਆ ਕਰੋ। ਰਿਐਲਿਟੀ ਨੂੰ ਸਮਝੋ ਯਾਰ, ਫੇਕ ਨੂੰ ਵਿਊ ਦੇਈ ਜਾਂਦੇ ਤੁਸੀਂ, ਜਿਹੜੇ ਸਿੱਧੇ ਮਸ਼ਹੂਰੀਆਂ ਦੇਈ ਜਾਂਦੇ ਨੇ ਉਹਨਾਂ ਨੂੰ ਤੁਸੀਂ ਵਿਊ ਵਿਊ ਦਿੰਦੇ ਜੇ, ਉਹਨਾਂ ਨੂੰ ਤੁਸੀਂ ਵੇਖਦੇ ਜੇ ਚੱਕ ਕੇ ਪ੍ਰੋਡਕਟ ਤੇ। ਹੁਣ ਮੇਰਾ ਵੀ ਚੈਨਲ ਆ, ਮੇਰੇ ਕੋਲ ਵੀ ਕੈਮਰਾ, ਮੈਂ ਵੀ ਵੀਡੀਓ ਤਿਆਰ ਕਰ ਸਕਦਾ ਵਾਂ ਕਿੰਨਾ ਕਿ ਪ੍ਰੋਡਕਟ ਤੇ, ਮੇਰੇ ਕੋਲ ਵੀ ਐਕਸਪੀਰੀਅੰਸ ਤਜਰਬਾ ਵਾ, ਪਰ ਆਪਾਂ ਫੇਕ ਨਹੀਂ ਨਾ ਬਣਨਾ, ਆਪਾਂ ਉਹਨਾਂ ਵਾਂਗੂ ਨਹੀਂ ਨਾ ਬਣਨਾ। ਇਹ ਕਰਕੇ ਮੇਰੇ ਵੀਰੋ ਜਿਹੜੇ ਫੀਲਡ 'ਚ ਬਹਿ ਕੇ, ਘਰ 'ਚ ਬਹਿ ਕੇ ਜਾਨਵਰ ਗੱਭਣ ਕਰਕੇ ਰਿਜ਼ਲਟ ਦੇਣ ਡੇ ਆ, ਉਹਨਾਂ ਦੀ ਵੀ ਸਪੋਰਟ ਕਰੋ ਨਾ। ਫੇਕ ਚੀਜ਼ਾਂ ਨੂੰ ਆਪਾਂ ਕਰੀ ਜਾਂਦੇ ਆ, ਜਿਹੜੇ ਫੇਕ ਵੀਡੀਓ ਬਣਾਈ ਜਾਂਦੇ ਉਹਨਾਂ ਨੂੰ ਚੈਨਲਾਂ ਨੂੰ ਸਪੋਰਟ ਕਰੀ ਜਾਂਦੇ। ਅੱਜ ਮੈਂ ਕਿਸੇ ਪ੍ਰੋਡਕਟ ਤੇ ਵੀਡੀਓ ਬਣਾਉਂਦਾ, ਝੱਟ ਤੁਸੀਂ ਵਿਊ ਚੱਕ ਕੇ ਮਾਰਨੇ ਆ, ਪਰ ਮੈਂ ਕਿਉਂ, ਮੇਰਾ ਹੁਕਮ ਹੀ ਨਹੀਂ ਦਿੱਤਾ ਉਹਨੇ ਸੱਚੇ ਪਾਤਸ਼ਾਹ ਨੇ, ਮੈਂ ਕਿੱਦਾਂ ਵੀਡੀਓ ਬਣਾਉਂਦਾ ਉਹ ਚੀਜ਼ ਤੇ? ਮੈਂ ਲੋਕਾਂ ਨੂੰ ਬੇਵਕੂਫ ਥੋੜ੍ਹਾ ਬਣਾਉਣਾ ਵਾ। ਇਹ ਕਰਕੇ ਮੇਰੇ ਭਰਾਵੋ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਕਿ ਤੱਕ ਵੀਡੀਓ ਪਹੁੰਚੇ। ਜਿਹਨੂੰ ਲੋੜ ਆ ਮੇਰਾ ਵੀਰ ਕਮੈਂਟਾਂ 'ਚ ਨੰਬਰ ਲੈ ਲੇ, ਮੈਂ ਉਹਦੇ ਨਾਲ ਖੜਦਾ ਵਾਂ, ਸਪੋਰਟ ਕਰੂੰਗਾ ਜਿੱਥੋਂ ਤੱਕ ਹੁੰਦਾ ਵਾ। ਤੇ ਆਪਾਂ ਜਾਨਵਰ ਗੱਭਣ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਆਪਣੇ ਤਰੀਕੇ ਆ, ਸੱਚੇ ਪਾਤਸ਼ਾਹ ਦੇ ਬਖਸ਼ੇ ਹੋਏ ਤਰੀਕੇ, ਉਹਦਾ ਦਿੱਤਾ ਹੋਇਆ ਤਜਰਬਾ, ਉਹਦੇ ਨਾਲ ਹੀ ਇਹ ਜਾਨਵਰ ਗੱਭਣ ਹੁੰਦਾ ਵਾ। ਇਹਦੇ ਵਿੱਚ ਕੋਈ ਜੜੀ ਬੂਟੀ ਤੇ ਨਹੀਂ ਨਾ, ਕੋਈ ਚੀਜ਼ ਤੇ ਨਹੀਂ ਨਾ। ਇੱਕ ਵਾਰੀ ਦਵਾਈ ਭਰੀ ਆ ਇੱਕੋ ਦਿਨ ਮੈਂ, ਤੇ ਟੀਕਾ ਡਬਲ ਭਰਿਆ ਵਾ ਤੇ ਉਹੀ ਝੋਟੀ ਗੱਭਣ ਹੋ ਗਈ ਆ।
ਹਾਂ, ਦਵਾਈ ਭਰੀ ਇੱਕੋ ਦਿਨ। ਹਾਂਜੀ। ਹਾਂਜੀ।
ਬਸ ਮੇਰੇ ਆਪਣੇ ਤਰੀਕੇ ਆ ਬਾਬੇ, ਉਹ ਸ਼ੇਅਰ ਕਰੋ, ਸਪੋਰਟ ਕਰੋ। ਚੰਗਾ ਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ ਸਾਰਿਆਂ ਨੂੰ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।